ਅ, ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ thank you Punjab. ਅੱਜ ਦਾ ਦਿਨ ਸੁਹਾਗਣਾ ਦੇ ਵਿੱਚ ਬੜਾ ਖੁਸ਼ੀਆਂ ਤੇ ਚਾਵਾਂ ਵਾਲਾ ਦਿਨ ਹੈ। ਅੱਜ ਦੇ ਦਿਨ ਸੁਹਾਗਣਾ ਆਪਣੇ ਪਤੀ ਦੀ ਲੰਬੀ ਦੁਆ ਕਰਦੀਆਂ ਹਨ, ਲੰਬੀ ਉਮਰ ਦੇ ਲਈ ਵਰਤ ਰੱਖਦੀਆਂ ਹਨ। ਤਾਂ ਅ, ਦੋਸਤੋ, ਜੇ ਮੈਂ ਇਹਨਾਂ ਚਿਹਰਿਆਂ ਦੀ ਗੱਲ ਕਰਾਂ ਤਾਂ ਇਹ ਸੁਹਾਗਣਾ ਦੇ ਚਿਹਰੇ ਤੇ ਅੱਜ ਇੱਕ ਵੱਖਰਾ ਜਿਹਾ ਨੂਰ ਵੇਖਣ ਨੂੰ ਮਿਲ ਰਿਹਾ ਹੈ। ਤਾਂ ਇਹਨਾਂ ਸੁਹਾਗਣਾ ਨਾਲ ਹੀ ਆਪਾਂ ਗੱਲਬਾਤ ਕਰਦੇ ਹਾਂ ਕਿ ਅੱਜ ਸਪੈਸ਼ਲ ਕੀ ਹੈ। ਮੈਮ, ਅੱਜ ਸਪੈਸ਼ਲ ਕੀ ਹੈ?
ਕਰਵਾ ਚੌਥ।
ਕਰਵਾ ਚੌਥ ਤਾਂ ਸੈਲੀਬ੍ਰੇਟ ਕਰਨ ਆਏ ਹੋ ਜਾਂ ਵਰਤ ਰੱਖਿਆ ਹੈ?
ਨਹੀਂ, ਵਰਤ ਨਹੀਂ ਰੱਖਿਆ, ਸਿਰਫ ਇੰਜੋਏ ਕਰਨ ਆਇਆ।
ਵਰਤ ਨਹੀਂ ਰੱਖਿਆ, ਸਿਰਫ ਇੰਜੋਏ ਕਰ ਰਹੇ ਹੋ।
ਹਾਂਜੀ।
ਤਾਂ ਕੀ ਕੀ ਇੰਜੋਏ ਕੀਤਾ ਮੈਮ?
ਡਾਂਸ, ਗੇਮਸ ਖੇਲੀਆਂ, ਬਹੁਤ ਇੰਜੋਏ ਕੀਤਾ, ਫਰੈਂਡਸ ਮਿਲੇ, ਉਹਨਾਂ ਨਾਲ ਗੱਪੇ ਸ਼ੱਪੇ ਮਾਰੇ, ਬਹੁਤ ਕੁਝ ਕੀਤਾ।
ਤਾਂ ਮੈਮ, ਤੁਸੀਂ ਅੱਜ ਦੇ ਦਿਨ ਕੀ ਕਹਿਣਾ ਚਾਹੋਗੇ?
ਅੱਜ ਦੇ ਦਿਨ ਅਸੀਂ ਕਹਿਣਾ ਚਾਹਾਂਗੇ ਕਿ ਲੇਡੀਜ਼ ਨੂੰ ਇੱਕ ਦਿਨ ਮਿਲਦਾ ਹੈ ਫੁੱਲ ਇੰਜੋਏ ਦਾ, ਆਦਾ ਘਰ ਬਾਰ ਛੱਡ ਕੇ।
ਅਦਰਵਾਈਜ਼ ਦਿਨ ਨਹੀਂ ਮਿਲਦੇ?
ਨਹੀਂ, ਇੱਕ ਸਪੈਸ਼ਲ ਡੇ ਹੈ ਸਾਡਾ।
ਇਹ
ਅੱਜ ਸਾਡੇ ਹਸਬੰਡ ਸਾਨੂੰ ਯਾਦ ਨਹੀਂ ਕਰ ਰਹੇ, ਕਹਿ ਰਹੇ ਇੰਜੋਏ ਕਰੋ ਜਿੰਨਾ।
ਨਹੀਂ, ਸਪੈਸ਼ਲ ਡੇ ਹੈ ਇਹ ਤੁਸੀਂ ਕਹਿ ਸਕਦੇ ਹੋ, ਪਰ ਹਮੇਸ਼ਾ ਹੀ ਲੇਡੀ ਦੇ ਤਾਂ ਹਮੇਸ਼ਾ ਹੀ ਦਿਨ ਹੁੰਦੇ ਆ।
ਨਹੀਂ ਨਹੀਂ, ਸਪੈਸ਼ਲ ਡੇ ਅੱਜ ਲੇਡੀਜ਼।
ਇੱਕ ਦਿਨ ਸਪੈਸ਼ਲ।
ਤਾਂ ਮੈਮ, ਅੱਜ ਅ, ਜੇ ਮੈਂ ਗੱਲ ਕਰਾਂ, ਕਿੰਨੇ ਟਾਈਮ ਤੋਂ ਤੁਸੀਂ ਕਰਵਾ ਚੌਥ ਰੱਖ ਰਹੇ ਹੋ?
ਸਰ, ਤਿੰਨ ਸਾਲ ਤੋਂ।
ਤੁਹਾਡੀ ਮੈਰਿਜ ਨੂੰ ਤਿੰਨ ਸਾਲ ਹੋ ਚੁੱਕੇ ਹਨ। ਜਿਹੜਾ ਪਹਿਲਾ ਕਰਵਾ ਰੱਖਿਆ ਤਾਂ ਉਸ ਫੀਲਿੰਗ ਦਾ ਤੇ ਅੱਜ ਦੀ ਫੀਲਿੰਗ ਦਾ ਕੁਝ ਫਰਕ ਆਇਆ?
ਸਰ, ਪਹਿਲਾਂ ਕਰਵਾ ਹੁੰਦਾ ਸੀ, ਤਿਆਰ ਤਿਰ ਹੋ ਕੇ ਘਰੇ ਬਹਿ ਜਾਂਦੇ ਸੀਗੇ, ਬਟ ਅੱਜ
ਤੁਹਾਡੇ ਟਾਈਮ ਤਾਂ ਮੈਨੂੰ ਲੱਗਦਾ ਇਦਾਂ ਦਾ ਕੁਝ ਨਹੀਂ ਹੋਣਾ, ਜੇ ਤਿੰਨ ਸਾਲਾਂ ਦੀ ਗੱਲ ਕਰਾਂ।
ਨਹੀਂ ਸਰ, ਘਰੇ ਹੀ ਸੀ ਅਸੀਂ। ਅੱਜ ਚਾਹਤ ਚਾਹਤ ਮੈਮ ਕਰਕੇ ਅਸੀਂ ਇੱਥੇ ਆਏ ਹਾਂ ਨਾ, ਸਾਨੂੰ ਬਹੁਤ ਕੀਤਾ ਇਹਨਾਂ ਨੇ, ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਅੱਜ।
ਕੀ ਮੈਸੇਜ ਕੀ ਜਾਵੇਗਾ?
ਮੈਸੇਜ ਕਿ ਸਭ ਨੂੰ ਐਦਾਂ ਮੈਮ ਵਰਗੇ ਸਾਰਿਆਂ ਨੂੰ ਮਿਲਣੇ ਚਾਹੀਦੇ ਆ ਕਿ ਉਹ ਸਭ ਐਦਾਂ ਦਾ ਫੰਕਸ਼ਨ ਕਰਵਾਉਣ, ਸਾਰੇ ਆਪਣਾ ਕਰਵਾ ਚੌਥ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰ ਸਕਣ ਤੇ ਇਸ ਤਰੀਕੇ ਇਸ ਇਸ ਫੈਸਟੀਵਲ ਬਹੁਤ ਇੰਜੋਏ ਕਰ ਸਕਣ ਸਾਰੇ।
ਤਾਂ ਮੈਮ, ਤੁਸੀਂ ਆ ਕਰਵਾ ਰੱਖਿਆ ਹੈ?
ਹਾਂਜੀ।
ਕਰਵਾ ਰੱਖਿਆ ਹੈ। ਤਾਂ ਮੈਮ, ਕੀ ਮੈਸੇਜ ਕੀ ਜਾਵੇਗਾ ਆਪਣੇ ਹਸਬੈਂਡ ਲਈ? ਕੀ ਮੈਸੇਜ ਹੈ ਮੇਰੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਹਸਬੈਂਡ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਨੂੰ ਇੱਦਾਂ ਹੀ ਉਹ ਵੀ ਪਿਆਰ ਕਰਦੇ ਹਨ, ਹਾਂਜੀ।
ਤਾਂ ਹਰੇਕ ਸੁਹਾਗਣ ਦਾ ਇਹੀ ਇੱਕ ਮੈਂ ਕਹਿ ਸਕਦਾ ਕਿ ਸੁਪਨਾ ਹੁੰਦਾ ਹੈ ਕਿ ਉਸ ਦਾ ਪਤੀ ਉਸ ਨੂੰ ਪਿਆਰ ਕਰੇ, ਸਤਿਕਾਰ ਕਰੇ, ਉਸ ਦੀ ਰਿਸਪੈਕਟ ਕਰੇ। ਤਾਂ ਮੈਮ, ਜੇ ਮੈਂ ਗੱਲ ਕਰਾਂ ਤਾਂ ਅੱਜ ਦਾ ਜੋ ਆਰਗੇਨਾਈਜ਼ ਕੀਤਾ ਹੈ, ਆਰਗੇਨਾਈਜ਼ਰ ਦੇ ਲਈ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਇਹ ਆਰਗੇਨਾਈਜ਼ ਵਧੀਆ ਹੋਇਆ ਜਾਂ ਇਸ ਤੋਂ ਹੋਰ ਵੀ ਅੱਛਾ ਹੋ ਸਕਦਾ ਹੈ?
ਬਹੁਤ ਵਧੀਆ ਕੀਤਾ ਮੈਮ ਨੇ ਜਿੰਨਾ ਵੀ ਕੀਤਾ ਹੈ, ਪਰ ਇਸ ਤੋਂ ਵੀ ਵਧੀਆ ਹੋ ਸਕਦਾ ਹੈ ਜੇ ਹੋਰ ਲੇਡੀਜ਼ ਸਾਥ ਦੇਣ ਤਾਂ।
ਜੀ।
ਹਾਂਜੀ, ਬਹੁਤ ਵਧੀਆ ਵੀ ਹੋ ਸਕਦਾ, ਉਸ ਤੋਂ ਹੀ ਬੈਸਟ ਕਿਸੇ ਹੋਟਲ ਜਾਂ ਕਿਸੇ ਵਧੀਆ ਹੋਰ ਥਾਂ 'ਤੇ ਵੀ ਹੋ ਸਕਦਾ ਹੈ ਮਤਲਬ। ਹਾਂਜੀ, ਪਰ ਇਹ ਵੀ ਬਹੁਤ ਵਧੀਆ ਇੰਜੋਏ ਫੁੱਲ ਕੀਤਾ ਹੈ।
ਨਹੀਂ, ਪਰ ਉਹਨਾਂ ਨੇ ਤਾਂ ਆਪਣਾ ਬੈਸਟ ਕੀਤਾ, ਉਹਨੂੰ ਹੋਰ ਬਿਹਤਰ ਬਣਾਉਣਾ ਸਾਡੇ 'ਚ ਹੈ ਕਿ ਅਸੀਂ ਕਿੰਨਾ ਇੰਜੋਏ ਕਰਦੇ ਹਾਂ, ਕਿੰਨੀ ਰੌਲਾ ਰੱਪਾ ਪਾਉਂਦੇ ਹਾਂ, ਉਹ ਸਾਡਾ।
ਹਾਂਜੀ, ਬੈਸਟ।
ਅਸੀਂ ਇੰਜੋਏ ਥੋੜਾ ਕਰਨਾ ਤਾਂ ਇੱਥੇ ਵੀ ਕਰ ਸਕਦੇ, ਜ਼ਿਆਦਾ ਕਰਨਾ ਇੱਥੇ ਵੀ ਇੰਜੋਏ ਬਹੁਤ ਕਰ ਸਕਦੇ ਹਾਂ।
ਤਾਂ ਦੋਸਤੋ, ਤੁਸੀਂ ਵੇਖਿਆ ਕਿ ਸੁਹਾਗਣਾ ਨੇ ਆਪਣਾ ਆਪਣਾ ਮੈਸੇਜ ਵੀ ਦਿੱਤਾ ਔਰ ਮੇਰੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਆਪਣੇ ਹਸਬੈਂਡ ਨੂੰ ਇੱਕ ਮੈਸੇਜ ਕਨਵੇ ਕੀਤਾ ਕਿ ਉਹ ਸਾਡਾ ਸਤਿਕਾਰ ਵੀ ਕਰਨ ਔਰ ਸਾਨੂੰ ਇਸ ਤੋਂ ਵੱਧ ਪਿਆਰ ਵੀ ਕਰਨ। ਗੱਲ ਕਰਾਂ ਤਾਂ ਨੌਜਵਾਨਾਂ ਤੋਂ ਬਿਨਾਂ ਤਾਂ ਕੋਈ ਵੀ ਫੰਕਸ਼ਨ ਜੋ ਹੈ ਸਫਲ ਨਹੀਂ ਹੁੰਦਾ। ਤਾਂ ਅੱਜ ਇੱਥੇ ਨੌਜਵਾਨ ਕੁੜੀਆਂ ਮੇਰੇ ਨਾਲ ਮੌਜੂਦ ਹਨ, ਤਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਮੈਮ, ਤੁਸੀਂ ਅੱਜ ਇੱਥੇ ਕੀ ਕਰਨ ਆਏ ਹੋ?
ਮੇਰਾ ਨਾਮ ਤਾਨੀਆ ਹੈ।
ਤਾਨਿਆ।
ਹਾਂਜੀ, ਅੱਜ ਕੱਲ੍ਹ ਤਾਂ ਵੈਸੇ ਸਾਰੇ ਮੈਰਿਡ ਲੇਡੀਜ਼ ਹੀ ਕਰਦੀਆਂ ਸਭ ਕੁਛ ਔਰਗਨਾਈਜ਼, ਪਰ ਗਰੇਸ ਐਂਡ ਗਲੈਮਰ ਸੈਲੂਨ 'ਤੇ ਸਾਨੂੰ ਵੀ ਇਹ ਹੱਕ ਮਿਲਿਆ ਪਾਰਟੀਸਪੇਟ ਕਰਨ ਦਾ, ਇੰਜੋਏ ਕਰਨ ਦਾ।
ਜੀ। ਇਹ ਕਿਹੜੇ ਸੈਲੂਨ ਤੋਂ?
Grace and glamour salon.
Okay.
ਹਾਂਜੀ, ਇੱਥੇ ਅਸੀਂ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ, ਡਾਂਸ ਕਰ ਰਹੇ ਹਾਂ, ਪਾਰਟੀਸਪੇਟ ਕਰ ਰਹੇ ਹਾਂ ਹਰੇਕ ਚੀਜ਼ ਵਿੱਚ।
ਕਿਹੜੀ ਆਈਟਮ ਦੇ ਵਿੱਚ ਪਾਰਟਿਸਿਪੇਟ ਕਰਿਆ?
ਡਾਂਸ।
ਡਾਂਸ ਦੇ ਵਿੱਚ। ਤੇ ਕੋਈ ਤੁਹਾਡਾ ਕੋਈ ਪ੍ਰਾਈਜ਼ ਵੀ ਆਇਆ?
ਹਜੇ ਮਿਲਣੇ ਆ ਪ੍ਰਾਈਜ਼ ਬਾਅਦ ਵਿੱਚ।
ਹਾਲੇ ਕੰਪੀਟੀਸ਼ਨ ਚੱਲ ਰਿਹਾ? ਚੱਲ ਰਿਹਾ, ਓਕੇ। ਰਿਜ਼ਲਟ ਬਾਕੀ ਹੈ?
ਬਹੁਤ ਸਾਰੇ ਰਾਊਂਡਸ ਵੀ ਹੋ ਚੁੱਕੇ ਆ, ਲੇਡੀਜ਼ ਦੇ ਹੋ ਚੁੱਕੇ ਆ ਵਿਦ ਸਾਨੂੰ ਵੀ।
ਓਕੇ। ਆ ਇੱਕ ਕੁੜੀ ਆ ਪਿੱਛੇ ਪਿੱਛੇ ਜੋ ਹੋ ਰਹੀ ਹੈ, ਇਸ ਤੋਂ ਆਪਾਂ ਜਾਣਕਾਰੀ ਜ਼ਰੂਰ ਲੈਣੀ ਚਾਹਾਂਗੇ। ਆ ਤਾਂ ਤੁਸੀਂ ਅੱਜ ਇੱਥੇ ਕਿ- ਕਿਸ ਤਰ੍ਹਾਂ ਦੀ ਜੋ ਸੈਲੀਬ੍ਰੇਸ਼ਨ ਹੈ, ਉਹਦੇ ਵਿੱਚ ਕਿਸ ਚੀਜ਼ 'ਚ ਐਕਟੀਵਿਟੀ ਤੁਸੀਂ ਪਾਰਟਿਸਿਪੇਟ ਕਰਿਆ?
ਡਾਂਸ ਵਿੱਚ ਕੀਤਾ, ਗੇਮ ਹੋਈ ਸੀ, ਉਹਦੇ ਵਿੱਚ ਪਾਰਟੀਸਪੇਟ ਕੀਤਾ।
ਆ, ਫਿਰ ਕੀ ਲੱਗਿਆ ਤੁਹਾਨੂੰ ਡਾਂਸ ਕਰਕੇ ਜਾਂ ਐਕਟੀਵਿਟੀ 'ਚ ਪਾਰਟਿਸਿਪੇਟ ਕਰਕੇ ਕਿਸ ਤਰ੍ਹਾਂ ਦੀ ਫੀਲਿੰਗ ਆਈ?
ਵਧੀਆ ਇੰਜੋਏ ਕੀਤਾ ਅਸੀਂ, ਇੰਜੋਏ ਕਰਨ ਹੀ ਆਏ ਹੈ, ਕਿਉਂਕਿ ਜਿਹੜੇ ਗਰਲਸ ਹੈ, ਸਾਡਾ ਤਾਂ ਕੋਈ ਵਰਤ ਹੈ ਨਹੀਂ, ਅਸੀਂ ਤਾਂ ਇੰਜੋਏ ਕਰਨ ਆਏ ਹੈ।
ਇੱਧਰ ਹੋਰ ਵੀ ਅ, ਨੌਜਵਾਨ ਕੁੜੀਆਂ ਮੇਰੇ ਨਾਲ ਖੜੀਆਂ ਹਨ। ਤਾਂ ਰਾਜੇ, ਕਿਸ ਤਰ੍ਹਾਂ ਦਾ ਅੱਜ ਦੀ ਫੀਲਿੰਗ ਹੈ? ਜੋ ਦੇਖੋ, ਇਹ ਜੋ ਤਿਉਹਾਰ ਹੈ, ਇਹ ਸੁਹਾਗਣਾ ਦਾ ਤਿਉਹਾਰ ਹੈ, ਤਾਂ ਇਹ ਖਾਸ ਕਰਕੇ ਸੁਹਾਗਣਾ ਹੀ ਇਸ ਵਰਤ ਨੂੰ ਰੱਖਦੀਆਂ ਹਨ। ਤਾਂ ਅੱਜ ਤੁਸੀਂ ਵੀ ਬੜਾ ਸੱਜ ਧੱਜ ਕੇ ਆਏ ਹੋ, ਤਾਂ ਤੁਹਾਨੂੰ ਕੀ ਲੱਗ ਰਿਹਾ ਅੱਜ ਦੇ ਦਿਨ ਕੀ ਮੈਸੇਜ ਹੈ ਤੁਹਾਡਾ ਨੌਜਵਾਨਾਂ ਲਈ ਔਰ ਕਿਸ ਤਰ੍ਹਾਂ ਦੀ ਫੀਲਿੰਗ ਅੱਜ ਤੁਹਾਨੂੰ ਇੱਥੇ ਆ ਰਹੀ ਹੈ?
ਸਰ, ਸਾਨੂੰ ਬਹੁਤ ਵਧੀਆ ਫੀਲਿੰਗ ਆ ਰਹੀ ਹੈ।
ਓਕੇ।
ਲੇਡੀਜ਼ ਦਾ ਫੰਕਸ਼ਨ ਸੀ, ਬਟ ਸਾਨੂੰ ਗਰਲ ਨੂੰ ਇਹਦੇ ਵਿੱਚ ਪਾਰਟੀਸਪੇਟ ਕਰਨ ਦੇ ਲਈ ਦਿੱਤਾ
ਓਕੇ।
ਔਰ ਸਾਨੂੰ ਬਹੁਤ ਮਜ਼ਾ ਆ ਰਿਹਾ ਹੈ।
ਮਜ਼ਾ ਆ ਰਿਹਾ। ਤਾਂ ਕੀ ਇਹ ਖਾਣ ਪੀਣ ਦਾ ਵੀ ਸਮਾਨ ਸੀ?
ਹਾਂਜੀ। ਨਹੀਂ ਜੀ, ਨਹੀਂ ਜੀ, ਕਿਉਂਕਿ
ਕਿਉਂਕਿ ਜੀ ਲੇਡੀਜ਼ ਦਾ ਜੀ ਕਰ ਸਕਦਾ ਸੀ ਜੀ, ਤਾਂ
ਅ- ਅੱਛਾ, ਲੇਡੀਜ਼ ਦਾ ਜੀ ਕਰ ਸਕਦਾ ਸੀ।
ਕੀਤਾ ਹੈ।
ਖਾਣ ਪੀਣ ਦਾ ਤੁਸੀਂ ਆਪ ਕਰਿਆ?
ਬਾਹਰ ਬਾਹਰ ਕੀਤਾ ਸੀ ਵੀ ਇਹਨਾਂ ਦਾ ਜੀ ਨਾ ਕਰ ਸਕੇ।
ਬਾਹਰ ਕੀਤਾ, ਓਕੇ। ਇਹਨਾਂ ਦਾ ਜੀ ਨਾ ਕਰਿਆ ਹੋਵੇ, ਇਹਨਾਂ ਦਾ ਧਿਆਨ ਰੱਖਿਆ ਤੁਸੀਂ।
ਅਸੀਂ ਬਾਰ ਬਾਰ ਖਾ ਰਹੇ ਹਾਂ।
Very good. ਤਾਂ ਮੈਸੇਜ ਕੀ ਲਈਗਾ ਯੂਥ ਲਈ?
ਮੈਸੇਜ ਤਾਂ ਇਹੀ ਹੈ ਕਿ ਜਿਵੇਂ ਕਿ ਹੁਣ ਮੈਮ ਸਾਡੇ ਲਈ ਇਹ ਦੇਖ ਕੇ, ਪਿਛਲੀ ਵਾਰ ਵੀ ਮੈਮ ਨੇ ਫੰਕਸ਼ਨ ਕਰਵਾਇਆ, ਉਹਦੇ ਵਿੱਚ ਵੀ ਮੈਮ ਨੇ ਸਾਨੂੰ ਪਾਰਟੀਸਪੇਟ ਦਿੱਤੀ।
ਹੂੰ
ਅੱਜ ਕੱਲ੍ਹ ਤਾਂ ਕੋਈ ਇੰਨਾ ਕਰਦਾ ਨਹੀਂ ਕਿਸੇ ਲਈ।
ਜੀ।
ਅਤੇ ਮੈਮ ਹਮੇਸ਼ਾ, ਮਤਲਬ ਪਿਛਲੀ ਵਾਰ ਵੀ ਮੈਂ ਆਈ ਸੀ, ਮੈਮ ਨੇ ਇਸ ਵਾਰ ਵੀ ਮੈਨੂੰ ਬੁਲਾਇਆ।
ਹੂੰ
ਮੈਨੂੰ ਵਧੀਆ ਲੱਗ ਰਿਹਾ ਕਿ ਮੈਮ ਨੇ ਮੈਨੂੰ ਹੀ ਚੂਜ਼ ਕੀਤਾ, ਇਸ ਸਕਿੱਟ ਮੈਮ ਨੇ ਸਕਿੱਟ ਕਰਵਾਈ ਅਤੇ।
ਓਕੇ, ਤੁਸੀਂ ਸਕਿਟ ਦੇ ਵਿੱਚ ਪਾਰਟਿਸਿਪੇਟ ਕਰਿਆ। ਓਕੇ, ਤਾਂ ਰਾਜੇ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਲਈ?
ਇੱਥੇ ਬਹੁਤ ਵਧੀਆ ਫੀਲਿੰਗ ਹੋ ਰਹੀ ਹੈ। ਮੈਮ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ।
ਬਹੁਤ ਵਧੀਆ। ਤਾਂ ਇਹ ਸੁਹਾਗਣ ਜੋ ਕਿ ਇਹਨਾਂ ਨੇ ਇੱਕ ਕਰਵਾ ਚੌਥ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ, ਤਾਂ ਇਹਨਾਂ ਤੋਂ ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ। ਮੈਮ, ਪਹਿਲਾਂ ਤਾਂ ਤੁਹਾਡਾ ਮੈਂ ਸਵਾਗਤ ਕਰਦਾ ਮੇਰੇ ਚੈਨਲ ਤੇ, ਔਰ ਮੈਂ ਤੁਹਾਡੇ ਤੋਂ ਇਹ ਜਾਣਕਾਰੀ ਲੈਣੀ ਚਾਹਾਂਗਾ ਕਿ ਜੋ ਅੱਜ ਦਾ ਇਵੈਂਟ ਤੁਸੀਂ ਆਰਗੇਨਾਈਜ਼ ਕੀਤਾ ਹੈ, ਉਹ ਕਿਸ ਤਰ੍ਹਾਂ ਕੀਤਾ ਔਰ ਕਿਸ ਤਰ੍ਹਾਂ ਦਾ ਰਿਹਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਚਾਹਤ ਹੈ। ਅਸੀਂ ਅੱਜ ਗਰੇਸ ਐਂਡ ਗਲੈਮਰ ਸਲੂਨ ਤੇ ਮਤਲਬ ਫੰਕਸ਼ਨ ਕਰਵਾ ਚੌਥ ਦਾ ਆਰਗੇਨਾਈਜ਼ ਕਰ ਰਹੇ ਹਾਂ। ਇੱਥੇ ਅਸੀਂ ਮਤਲਬ ਬਹੁਤ ਹੀ ਕੁਝ ਐਕਸਟਰਾ ਕਰਨ ਦੀ ਸੋਚਿਆ ਵੀ ਜੈਸੇ ਵੀ ਅਸੀਂ ਪਾਰਟੀਸਪੇਟ ਵੀ ਕਰਵਾਇਆ, ਮਿਸਿਸ ਕਰਵਾ ਕੰਪੀਟੀਸ਼ਨ ਕਰਵਾਇਆ ਲੇਡੀਜ਼ ਨੂੰ। ਹਾਂਜੀ, ਉਹਦੇ ਵਿੱਚ ਲੇਡੀਜ਼ ਨੇ, ਕਾਫੀ ਲੇਡੀਜ਼ ਨੇ ਮਤਲਬ ਹਿੱਸਾ ਵੀ ਲਿਆ ਆਪਣਾ ਅਤੇ ਉਹਨਾਂ ਨੇ ਕਾਫੀ ਮਤਲਬ ਜੈਸੇ ਮੋਡਲਿੰਗ, ਚਾਰ ਰਾਊਂਡ ਖਿਲਾਏ ਗਏ ਇਹਦੇ 'ਚ ਮੋਡਲਿੰਗ, ਜੈਸੇ ਕੁਐਸਚਨ ਵੀ ਪੁੱਛੇ ਗਏ ਉਹਨਾਂ ਕੋਲੋਂ। ਹਾਂਜੀ ਹਾਂਜੀ ਅਤੇ ਉਹਦੇ ਵਿੱਚ ਜਿਵੇਂ ਲੇਡੀਜ਼ ਜਿਹੜਾ ਵੀ ਵਿਨਰ ਆਏਗਾ, ਅਸੀਂ ਮਿਸੀ ਕਰ ਮਿਸਿਸ ਕਰਵਾ ਕੱਢਾਂਗੇ ਉਹਦੇ 'ਚੋਂ ਅਤੇ ਉਹਨਾਂ ਨੂੰ ਇਨਾਮ ਵੀ ਦੇਵਾਂਗੇ ਉਹਦੇ ਪ੍ਰਤੀ।
ਹਾਂ, ਤਾਂ ਮੈਮ, ਮੈਂ ਜੇ ਗੱਲ ਕਰਾਂ ਤਾਂ ਇਹ ਆਰਗੇਨਾਈਜ਼ ਤੁਸੀਂ ਪਹਿਲੀ ਵਾਰ ਕਰ ਰਹੇ ਹੋ?
ਨਹੀਂ, ਇੱਕ ਵਾਰੀ ਪਹਿਲਾਂ ਵੀ ਅਸੀਂ ਕੀਤਾ ਵੈਸੇ ਤਾਂ, ਬਟ ਹਾਂਜੀ, ਬਟ ਉਦੋਂ ਸਟਾਰਟਿੰਗ ਨੋਰਮਲ ਸੀਗੀ, ਬਟ ਇਸ ਵਾਰੀ ਅਸੀਂ ਥੋੜ੍ਹਾ ਹਾਈ ਲੈਵਲ ਦਾ ਥੋੜ੍ਹਾ ਜਿਹਾ ਕੀਤਾ। ਹਾਂਜੀ ਹਾਂਜੀ ਹਾਂਜੀ।
ਤਾਂ ਅੱਜ ਦੇ ਫੰਕਸ਼ਨ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਅ, ਕਿਸ ਤਰ੍ਹਾਂ ਦਾ ਰਿਸਪੌਂਸ ਸੁਹਾਗਣਾ ਵੱਲੋਂ ਮਿਲਿਆ?
ਬਹੁਤ ਅੱਛਾ ਰਿਸਪੋਂਸ ਮਿਲਿਆ ਅੱਜ ਤਾਂ, ਬਟ ਕਾਫੀ ਇੰਜੋਏ ਕਰ ਰਹੇ ਆ ਲੜਕੀ ਲੇਡੀਜ਼ ਬਹੁਤ। ਅਸੀਂ ਇਹ ਸੁਹਾਗਣਾ ਦੇ ਨਾਲ ਨਾਲ ਅਸੀਂ ਗਰਲਸ ਦਾ ਵੀ ਨਾਲ ਕੀਤਾ ਐਡਜ। ਹਾਂਜੀ ਹਾਂਜੀ, ਇਹਦੇ ਨਾਲ ਲੜਕੀਆਂ ਅਤੇ ਮੰਨ ਲਓ ਲੇਡੀਜ਼ ਬਹੁਤ ਇੰਜੋਏ ਕਰ ਰਹੇ ਆਪਣਾ।
ਤਾਂ ਮੈਮ, ਆਪਣੇ ਸੱਭਿਆਚਾਰ ਨੂੰ, ਆਪਣੀ ਸੰਸਕ੍ਰਿਤੀ ਨੂੰ ਬਰਕਰਾਰ ਰੱਖਣਾ ਇਹ ਬਹੁਤ ਵੱਡਾ ਯੋਗਦਾਨ ਹੈ ਜੋ ਸਮਾਜ ਦੇ ਵਿੱਚ ਆਪਾਂ ਪਾਉਂਦੇ ਹਾਂ। ਤਾਂ ਤੁਹਾਡਾ ਅੱਜ ਦੇ ਦਿਨ ਮੈਸੇਜ ਕੀ ਜਾਵੇਗਾ?
ਸਾਡਾ ਮੈਸੇਜ ਇਹੀ ਜਾਵੇਗਾ ਵੀ ਅਸੀਂ ਅੱਜ ਇਹ ਫੰਕਸ਼ਨ ਕਰਨ ਦਾ ਸਾਡਾ ਇਹੀ ਮਤਲਬ ਹੈ ਵੀ ਅਸੀਂ ਇਸ ਫੰਕਸ਼ਨ ਨੂੰ ਹੋਰ ਅੱਗੇ ਲੈ ਕੇ ਜਾਈਏ, ਵੀ ਹੋਰ ਜਿਨ੍ਹਾਂ ਨੂੰ ਨਹੀਂ ਵੀ ਇਸ ਬਾਰੇ ਪਤਾ, ਵੀ ਦੁਨੀਆ ਦੇ ਕੋਨੇ-ਕੋਨੇ ਤੱਕ ਉਹਨਾਂ ਨੂੰ ਪਤਾ ਲੱਗੇ ਵੀ ਇਹ ਜੇ ਪਹਿਲਾਂ ਲੋਕ ਲੇਡੀਜ਼ ਬਹੁਤ ਨੋਰਮਲ ਤਰੀਕੇ ਨਾਲ ਇਸ ਤਿਉਹਾਰ ਨੂੰ ਕਰਦੀਆਂ ਸੀਗੀਆਂ, ਬਟ ਅਸੀਂ ਚਾਹੁੰਦੇ ਹਾਂ ਵੀ ਅਸੀਂ ਹੁਣ ਕੁਛ ਐਕਸਟਰਾ ਕੁਛ ਅੱਜ ਦੀ ਜਨਰੇਸ਼ਨ ਨੂੰ ਦੇਖਦੇ ਹੋਏ ਕੁਛ ਐਕਸਟਰਾ ਕਰੀਏ ਵੀ ਅੱਜ ਲੇਡੀਜ਼ ਬਾਹਰ ਨਿਕਲਣ, ਆਪਣਾ ਇੰਜੋਏ ਕਰਨ ਆਪਣਾ ਅਤੇ ਕੁਛ ਐਕਸਟਰਾ ਕੁਛ ਹੋਵੇ ਇਸ ਮਤਲਬ। ਹਾਂਜੀ।
ਆ ਤਾਂ ਦੋਸਤੋ, ਤੁਸੀਂ ਦੇਖਿਆ ਕਿ ਜਿੱਥੇ ਆਰਗੇਨਾਈਜ਼ਰ, ਜੋ ਇਸ ਇਵੈਂਟ ਦੇ ਆਰਗੇਨਾਈਜ਼ਰ ਨੇ, ਉਹਨਾਂ ਨੇ ਬਾਖੂਬੀ ਨਾਲ ਦੱਸਿਆ ਕਿ ਸਾਡਾ ਮੇਨ ਏਮ ਹੈ ਕਿ ਅ, ਸੁਹਾਗਣਾਂ ਨੂੰ ਔਰ ਔਰਤਾਂ ਨੂੰ, ਲੇਡੀਜ਼ ਨੂੰ ਪਤਾ ਲੱਗੇ ਕਿ ਇਹ ਪ੍ਰੋਗਰਾਮ ਕਿਸ ਤਰ੍ਹਾਂ ਮਨਾਉਣਾ ਔਰ ਇਸ ਦਿਨ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰਨਾ ਹੈ।